ਜਿਸ ਦੇ ਵਿੱਚ ਦੋ ਕਰੋੜ ਤਰਾਨਵੇਂ ਲੱਖ ਪਲੱਸ ਮਨੀ ਰਿਕਵਰ ਕੀਤੀ ਹੈ, ਜਿਹੜੀ ਕਿ ਹਵਾਲਾ ਮਨੀ ਹੈ, ਐਂਡ ਇਕੱਤੀ ਸੌ ਡਾਲਰ ਬਰਾਮਦ ਕੀਤੇ ਨੇ ਔਰ ਇੱਕ ਪੁਨੀਤ ਸੂਦ ਨਾਮ ਦਾ ਵਿਅਕਤੀ ਜਿਹੜਾ ਹੈਗਾ, ਉਹਨੂੰ ਗ੍ਰਿਫਤਾਰ ਕੀਤਾ, ਉਹ ਜਿਹੜਾ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ।
ਸਰ, ਇਹਦੇ ਤੋਂ ਪਹਿਲਾਂ ਵੀ ਕੋਈ ਹੈਗੇ ਆ?
ਸਰ, ਕਿੱਥੋਂ ਲੈ ਕੇ ਆ ਰਿਹਾ ਸੀ ਇਹਨੇ, ਕਿੱਥੇ ਦੇਣੀ?
ਨਹੀਂ, ਜਿਹੜੀ ਦੋ ਕਰੋੜ ਤਰਾਨਵੇਂ ਲੱਖ ਹੈਗੀ ਹੈ, ਉਹ ਇੰਡੀਅਨ ਕਰੰਸੀ ਹੈ ਤੇ ਇਕੱਤੀ ਸੌ ਡਾਲਰ ਅਲੱਗ-ਅਲੱਗ ਦੋਵਾਂ ਕਰੰਸੀ ਦੇ ਅਲੱਗ-ਅਲੱਗ।
ਇੰਡੀਅਨ ਇੰਡੀਅਨ ਕਰੰਸੀ ਜੀ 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 ਹਾਂਜੀ।
ਇਹਨੇ ਲੈ ਕੇ ਕਿੱਥੇ ਜਾਣਾ ਸੀ?
ਉਹ ਹੁਣ ਤਫਤੀਸ਼ ਦਾ ਹਿੱਸਾ ਜੀ, ਕਿਹਨੂੰ ਕਿਹਨੂੰ ਡਿਲੀਵਰ ਕਰਨੀ ਸੀ, ਕਿੱਥੇ ਡਿਲੀਵਰ ਕਰਨੀ ਸੀ, ਉਹੀ ਪਤਾ ਕਰ ਰਹੇ।
ਫੜਿਆ ਗਿਆ, ਕੀ ਇਹਦਾ ਬੈਕਗ੍ਰਾਉਂਡ ਕੀ ਹੈ, ਕੰਮਕਾਜ ਕੀ ਕਰਦਾ?
ਇਹ ਵੈਸਟਰਨ ਯੂਨੀਅਨ ਮਨੀ ਟ੍ਰਾਂਸਫਰ ਦਾ ਕੰਮ ਕਰਦਾ ਸੀ ਜੀ ਪਹਿਲਾਂ, ਤੇ ਨਾਲ ਨਾਲ ਉਹਦਾ Australia, U K, U S, Canada, Europe, ਇਹ ਜਿਹੜੀ ਸਾਰੀ ਕਰੰਸੀਜ਼ ਚੇਂਜ ਕਰਦਾ ਸੀ। ਮਨੀ ਚੇਂਜਰ ਸੀਗਾ ਬੇਸਿਕਲੀ। ਔਰ ਹੁਸ਼ਿਆਰਪੁਰ, ਨਵਾਂ ਸ਼ਹਿਰ ਔਰ ਜਲੰਧਰ ਖਾਸ ਤੌਰ ਤੇ ਇਹਦਾ ਦਸੂਹਾ, ਟਾਂਡਾ, ਇਸ ਏਰੀਆ ਦੇ ਵਿੱਚ ਇਹਦਾ ਆਪਰੇਸ਼ਨ ਸੀਗਾ।
ਮਨੀ ਲਾਂਡਰਿੰਗ ਦੇ ਮਾਮਲੇ 'ਚ ਪਹਿਲਾਂ ਵੀ ਕਿਤੇ ਹੈਗਾ ਹੈ?
ਇਹ ਇੱਕ ਵਾਰੀ ਇਹਦੇ ਤੇ ਦਿੱਲੀ ਏਅਰਪੋਰਟ ਪਰਚਾ ਹੈਗਾ, ਉਹ ਚੈੱਕ ਕਰ ਰਹੇ ਕਿ ਕਿਸ ਚੀਜ਼ ਦਾ ਪਰਚਾ, ਕੀ ਰਿਕਵਰੀ ਹੋਈ ਸੀ ਉੱਥੇ। ਦੋ ਹਜ਼ਾਰ ਅਠਾਰਾਂ ਚ ਇੱਥੇ ਇੱਕ ਪਰਚਾ ਹੋਇਆ ਸੀ।
ਸੰਦੀਪ ਜੀ, ਲੈ ਕੇ ਕਿੱਥੋਂ ਆਇਆ?
ਹਾਂਜੀ,
ਲੈ ਕੇ ਕਿੱਥੋਂ ਆਇਆ ਸੀ ਇਹਨੇ?
ਲੈ ਕੇ ਕਿੱਥੋਂ
ਦਿੱਲੀ ਤੋਂ ਆ ਰਹੀ ਸੀ ਜੀ ਕਰੰਸੀ।
ਕਰੰਸੀ ਦਿੱਲੀ ਤੋਂ ਲੈ ਕੇ ਆਇਆ।
ਇਹ ਇਹਨੇ ਇੱਥੇ ਆ ਕੇ ਕੋਈ ਬੰਦਾ ਸੀਗਾ, ਲਗਜ਼ਰੀ ਜਿਹੜੀਆਂ ਬੱਸਿਸ ਨੇ ਉਹਨਾਂ ਦੇ ਵਿੱਚ ਟਰਾਂਸਪੋਰਟ ਕਰਦੇ ਸੀਗੇ, ਕਿ ਜਿਵੇਂ ਕੂਰੀਅਰ ਟਾਈਪ ਇੱਕ ਬਾਕਸ ਬਣਾ ਕੇ ਉੱਥੋਂ ਕਿਸੇ ਨੇ ਭੇਜਿਆ ਉਹਨੂੰ, ਇੱਥੇ ਨੇ ਬੱਸ ਤੋਂ ਲਾਹ ਕੇ ਆਪਣੀ ਗੱਡੀ 'ਚ ਰੱਖਿਆ ਤੇ ਲੈ ਕੇ ਜਾ ਰਿਹਾ
ਇਹ ਸਾਰੀ ਮਨੀ ਬੱਸ ਦੇ ਵਿੱਚ ਆਈ ਹੈ?
ਸੀ ਜੀ। ਬੱਸ ਦੇ ਵਿੱਚ ਹੈ,
ਇਹਨੇ
ਸਰ, ਗ੍ਰਿਫਤਾਰ ਕਿੱਥੋਂ ਕੀਤਾ ਤੁਸੀਂ ਇਹਨਾਂ ਨੂੰ?
ਜਾਂਦੀ ਵੀ ਇਦਾਂ ਹੀ ਹੈ।
ਇੱਥੋਂ ਲੈ ਕੇ ਇਹਨਾਂ ਨੇ ਹੁਸ਼ਿਆਰਪੁਰ ਜਾਣਾ ਸੀ ਇਹਨੇ ਜਾਂ ਕਿਸੇ ਨੂੰ ਜਲੰਧਰ ਸਪਲਾਈ ਦੇਣੀ?
ਇਹ ਹੁਣ ਸਾਡੇ ਕਾਬੂ ਆਇਆ ਜੀ। ਹੁਣ ਇਹ ਪੁ- ਪੁੱਛ ਪੜਤਾਲ ਦੇ ਵਿੱਚ ਆਏਗਾ ਵੀ ਕਿੱਥੇ ਕਿੱਥੇ ਕਿੰਨੀ ਡਿਲੀਵਰ ਕਰਨੀ ਸੀ, ਇੱਕੀ ਬੰਦੇ ਨੂੰ ਕਰਨੀ ਸੀ ਜਾਂ ਕਿਸੇ ਹੋਰ ਜ਼ਿਆਦਾ ਬੰਦਿਆਂ ਨੂੰ ਕਰਨੀ ਸੀ।
ਜਿਹੜਾ ਤੁਸੀਂ ਕਿਹਾ ਲ- ਇੱਕ ਜਿਹੜਾ ਤੁਸੀਂ ਕਿਹਾ ਲਗਜ਼ਰੀ ਬੱਸ ਦੇ ਵਿੱਚ ਆਈ ਹੈ ਮਨੀ, ਨਾਲ ਕੋਈ ਅਹ, ਸਫ਼ਰ ਵੀ ਕਰ ਰਿਹਾ ਸੀਗਾ ਹੋਰ ਕੋਈ ਕਿ ਇਕੱਲੀ ਉਹਨਾਂ ਨੇ ਪੈਕਟ ਹੀ ਦਿੱਤਾ ਇਹਨਾਂ ਨੂੰ?
ਜੀ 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 ਹਾਂਜੀ।
ਬੱਸ ਵਾਲੇ ਨੂੰ ਇਕੱਲਾ ਪਾਰਸਲ ਹੀ ਦਿੱਤਾ ਹੈ ਕਿ ਕੋਈ ਬੰਦਾ ਵੀ ਨਾਲ ਸਫ਼ਰ ਕਰ ਰਿਹਾ ਸੀਗਾ?
ਇਹ ਹੁਣ ਪੁੱਛਗਿੱਛ ਚ ਆਏਗਾ ਨਾ ਜੀ ਕਿ ਕੋਈ ਬੰਦਾ ਨਾਲ ਆ ਰਿਹਾ ਸੀ ਕਿ ਨਹੀਂ ਆ ਰਿਹਾ ਸੀ, ਕਿਉਂਕਿ ਇਹਦੀ ਗੱਡੀ ਚੋਂ ਪਕੜੀ ਗਈ ਹੈ, ਇਹਨੇ ਉਹ ਤੋਂ ਰਿਸੀਵ ਕਰ ਲਈ ਸੀ।
ਸਰ, ਨੀਅਰ ਅਬਾਊਟ ਪੰਦਰਾਂ।
ਮੌਕੇ ਦੇ ਹਲੇ ਨੂੰ।
ਸਾਡੇ ਕੋਲ ਜਿਹੜੀ ਇਨਪੁਟ ਆਈ ਸੀ, ਅਸੀਂ ਨਾਕਾ ਲਗਾ ਕੇ ਖੜੇ ਸੀਗੇ, ਉੱਥੇ ਸਾਡੇ ਕਾਬੂ ਆ ਗਿਆ।
ਸਰ, ਕੱਲ੍ਹ ਰਾਤ ਦਾ ਇਹਨੂੰ ਅਰੈਸਟ ਕੀਤਾ ਹੋਇਆ, ਕੱਲ੍ਹ ਰਾਤ ਦਾ ਪੰਦਰਾਂ ਘੰਟੇ ਹੋ ਗਏ। ਪੰਦਰਾਂ ਘੰਟੇ ਇੰਨਾ ਕੁ ਤੇ ਮਾੜਾ ਪਤਾ ਲੱਗਾ ਹੋਏਗਾ ਕਿ ਕਿਸ ਬੰਦੇ ਦੇ ਕੋਲ ਚੱਲੀ।
ਤਿੰਨ ਘੰਟੇ ਤੇ ਤਾਂ ਤੁਹਾਡੇ ਕੋਲ ਹੀ ਖੜੇ ਹਾਂ।
ਸਰ, ਤਿੰਨ ਘੰਟੇ ਲਾ, ਬਾਰਾਂ ਘੰਟੇ ਲਾ
ਮਤਲਬ ਉਹੀ ਨਾ, ਹੁਣ ਪੁੱਛਗਿੱਛ ਤਾਂ ਟਾਈਮ ਨਾਲ ਹੀ ਹੁੰਦੀ ਹੈ ਜੀ, ਉਹ ਤਾਂ ਟਾਈਮ ਤਾਂ ਲੱਗਦਾ।
ਥੋੜਾ ਇਹਨਾਂ ਨੇ ਦੱਸਿਆ ਹੋਣਾ ਕਿ ਕਿੱਥੇ ਜਾ ਜਾ ਕੇ ਕਿੰਨਾ।
ਨਹੀਂ, ਥੋੜਾ ਪਤਾ ਹੋਏਗਾ ਕਿੱਥੇ ਇਹਨੇ ਦੇਣੀ ਸੀ ਇਹਨੇ।
ਨਹੀਂ, ਹਾਲ ਤਾਂ ਇਹਦੇ ਬਾਰੇ ਹੀ ਜਦ ਜਾਣਕਾਰੀ ਹਾਸਲ ਕੀਤੀ ਹੈ ਜੀ ਵੀ ਕੀ ਕੀ ਹੈ, ਬੈਕਗ੍ਰਾਉਂਡ ਕੀ ਹੈ, ਕਿੱਥੋਂ ਦਾ ਸੀਗਾ, ਕੀ ਹੈ, ਉਹਦੇ ਬਾਰੇ ਪਤਾ ਲੱਗਿਆ। ਜੋ ਉਹਦਾ ਮੋਡਸ ਆਪਰੈਂਡੀ ਸੀ ਉਹ ਪਤਾ ਕਰ ਲਿਆ, ਉਹ ਤੁਹਾਨੂੰ ਦੱਸਤਾ।
ਸਿੰਗਲ ਹੈਂਡ ਆਈ, ਸਿੰਗਲ ਹੈਂਡ ਆਈ ਹੈ, ਬੱਸ ਦੇ ਵਿੱਚ ਆਈ ਹੈ, ਇਹਨੂੰ ਮਿਲ ਗਈ ਹੈ। ਇਹਨੇ ਅੱਗੇ ਸਿੰਗਲ ਹੈਂਡ ਹੀ ਦੇਣੀ ਸੀ ਜਾਂ ਕੁਝ ਵੰਡ ਕੇ ਦੇਣੀ ਸੀ?
ਇਹਨੂੰ ਮਿਲ ਗਈ ਹੈ। ਉਹ ਹੁਣ ਹਾਲੇ ਤਫਤੀਸ਼ ਚੱਲੇਗੀ ਜੀ, ਫਿਰ ਪਤਾ ਲੱਗੂਗਾ ਕਿੰਨੀ ਜਗ੍ਹਾ ਤੇ ਦੇਣੀ ਸੀ, ਕਿਹਨੂੰ ਕਿਹਨੂੰ ਦੇਣੀ ਸੀ, ਕਿੱਥੇ ਦੇਣੀ ਸੀ।
ਹਜੇ ਤੱਕ ਕੁਝ ਨਹੀਂ ਬੋਲ।
ਅਜੇ ਅਜੇ ਨਹੀਂ, ਉਸ ਤੱਕ ਨਹੀਂ ਪਹੁੰਚੇ ਨਾ ਹਾਲੇ, ਸਾਡੀ ਤਫਤੀਸ਼ ਉਸ ਤੱਕ ਨਹੀਂ ਪਹੁੰਚੀ।
ਬੱਸ ਜਿਹੜੀ ਸੀ ਉਹ ਕਿਸੇ ਪਾਰਟਿਕੂਲਰ ਪੁਆਇੰਟ ਪੁਆਇੰਟ ਤੇ ਆਉਂਦੀ ਸੀ ਜਾਂ ਆਫਿਸ ਆਉਂਦੀ ਸੀ ਕਿ ਆਊਟਰ ਤੇ ਕਿਤੇ ਖੜੇ ਹੋ ਕੇ?
ਹੁਣ ਰਿਮਾਂਡ ਲੈ ਕੇ ਪੁੱਛ। ਜਿਹੜੀਆਂ ਬੱਸਿਸ ਹੁੰਦੀਆਂ ਉਹਨਾਂ ਦਾ ਜਿੱਥੇ ਜਿੱਥੇ ਸਟਾਪੇਜ ਹੁੰਦਾ ਜੀ, ਕਿਸ- ਕਿਸੇ ਸਟਾਪੇਜ ਤੋਂ ਉਹਨੂੰ ਰੋਕ ਕੇ ਉਹਦੇ ਕੋਲ ਕਿਹਾ ਵੀ ਮੇਰੀ ਪਰਚੀ ਆ ਰਹੀ
ਭਾਵੇਂ ਅਮਾਉਂਟ ਬੜੀ।
ਕਿਹੜੇ ਸਟਾਪੇਜ ਲਈ?
ਹੈ ਦਿੱਲੀੋਂ ਜੀ, ਆ ਮੇਰਾ ਬਾਕਸ ਦੇ ਦੇ।
ਕਿਹੜੇ ਕਿਹੜੇ ਸਟਾਪੇਜ ਲਈ ਇਹਨੇ?
ਇਹ ਸਾਡੇ ਕੋਲ ਤਾਂ ਦੇਖੋ ਜੀ ਬਸ਼ੀਰਪੁਰ ਟੀ ਪੁਆਇੰਟ ਤੇ ਅਸੀਂ ਉਹਨੂੰ ਕੈਪਚਰ ਕੀਤਾ।
ਉੱਥੇ ਫੜਿਆ, ਇਹਨੇ ਕਿੱਥੋਂ ਲਈ?
ਹਾਂ, ਇਹਨੇ ਉਹ ਹੁਣ ਤਫਤੀਸ਼ ਦੇ ਵਿੱਚ ਉਹਨੂੰ ਪੁੱਛਾਂਗੇ ਜੀ ਵੀ ਕਿਸ ਜਗ੍ਹਾ ਤੋਂ ਲਈ ਸੀ। ਇਹ ਅਸੀਂ ਫਿਲਹਾਲ ਰਿਕਵਰ ਕਰਕੇ ਜੋ ਜੋ ਅਸੀਂ ਇਹਦੇ ਕੋਲ ਪੁੱਛ ਸਕੇ, ਉਹ ਤੁਹਾਨੂੰ ਦੱਸ ਰਹੇ।
ਇਹ ਕਿਸੇ ਚੀਜ਼ ਦੇ ਅਗੇਂਸਟ ਇਹਨੇ ਲਈ? ਇਹ ਕਿਸੇ ਚੀਜ਼ ਦੇ ਅਗੇਂਸਟ ਲਈ ਹੈ ਕਿ ਉੱਦਾਂ ਮਨੀ ਦੇ ਬਦਲੇ ਮਨੀ ਟ੍ਰਾਂਸਫਰ ਹੋਈ?
ਨਹੀਂ, ਇਹ ਅਹ, ਹਾਲੇ ਤੱਕ ਤਾਂ ਜੋ ਉਹਨੇ ਕਿਹਾ ਸੀ ਕਿ ਮਨੀ ਦੇ ਬਦਲੇ ਮਨੀ ਟ੍ਰਾਂਸਫਰ ਕਰਦਾ, ਪਰ ਹੁਣ ਅੱਗੇ ਹੋਰ ਕੀ ਕੀ ਹੈਗਾ, ਕਿਸ ਕਿਸ ਚੀਜ਼ ਦੇ ਵਿੱਚ ਡੀਲ ਕਰਦਾ, ਉਹ ਸਾਰਾ ਕੁਝ ਆਏਗਾ ਤਫਤੀਸ਼।
ਕਾਰ ਦੇ ਵਿੱਚ ਇੱਕ ਬੰਦਾ, ਦੋ ਬੰਦੇ ਸੀ?
ਫਿਲਹਾਲ ਤਾਂ ਇਹੀ ਸੀ ਜੀ।
ਕਾਬੂ ਕਿੱਥੇ ਕੀਤਾ ਇਹਨੂੰ?
ਫਿਲਹਾਲ।
ਨਾ,
ਇਹਨੂੰ ਕਮਿਸ਼ਨ ਕਿੰਨੀ ਮਿਲਦੀ ਸੀ, ਕੁਛ ਇਹਦਾ ਆਈਡੀਆ?
ਉਹ ਹੁਣ ਆਏਗਾ ਜੀ ਸਾਰਾ ਕੁਝ ਸਾਹਮਣੇ। ਇਹ ਸਾਰੇ ਕੁਐਸਚਨਸ ਹੈ ਸਾਡੇ ਜਿਹੜੇ ਤਿਆਰ ਨੇ ਜੀ ਜੀ।
ਕੀ ਇਹਦੇ ਨਾਲ
ਦਸ ਕਰੋੜ ਨਾਲ ਫੜਿਆ ਗਿਆ ਦਿੱਲੀ, ਦਸ ਕਰੋੜ ਦੇ ਅੱਗੇ ਵੀ ਫੜਿਆ ਗਿਆ ਕਿਤੇ, ਦਸ ਕਰੋੜ ਦੇ ਹਵਾਲੇ ਤੋਂ।
ਸਾਡੇ ਕੋਲ ਇਹੋ ਜਿਹੀ ਕੋਈ ਇਨਪੁਟ ਨਹੀਂ ਹੈਗੀ ਹੈ, ਪਰ ਆਹ ਇੱਕ ਇੱਥੇ ਮੁਕੱਦਮਾ ਹੈਗਾ ਦਿੱਲੀ ਏਅਰਪੋਰਟ ਦਾ, ਉਹ ਚੈੱਕ ਕਰਾ ਰਹੇ ਆ ਵੀ ਉਹ ਕਾਹਦਾ ਮੁਕੱਦਮਾ ਸੀ, ਕੀ ਹੋਇਆ
ਤੇ
ਇਹਨੇ ਆਪ ਨਹੀਂ ਦੱਸਿਆ ਹਾਲੇ
ਸੀ।
ਤੁਸੀਂ ਕਹਿ ਰਹੇ ਹੋ ਕਿ
ਕਾਹਦਾ, ਆਪ ਨਹੀਂ ਹਾਲੇ ਦੱਸਿਆ ਕਾਹਦਾ।
ਹਾਂਜੀ, ਨਹੀਂ, ਆਪ ਤਾਂ ਉਹ ਕੋਈ ਕਹਿ ਦਿੰਦਾ ਜੀ ਮੇਰੇ ਤੋਂ ਪੰਜ ਹਜ਼ਾਰ ਫੜਿਆ ਗਿਆ ਸੀ, ਇਸ ਕਰਕੇ ਮੈਨੂੰ ਉਹਨਾਂ ਰੋਕ ਲਿਆ ਸੀ। ਹੁਣ ਅਸੀਂ ਉਹ ਤੇ ਬਲੀਵ ਤਾਂ ਨਹੀਂ ਕਰ ਸਕਦੇ ਨਾ, ਉਹ ਤਾਂ we have to verify only then tell you.
Money ਐਕਸਚੇਂਜ,
ਇਹ ਪ੍ਰੋਪਰ ਹਵਾਲਾ ਕਾਰੋਬਾਰੀ
ਕਿੰਨੇ ਸਾਲਾਂ ਤੋਂ ਕਰਦਾ ਹੈ?
ਇਹ ਦਸ ਸਾਲ ਤੋਂ ਕੰਮ ਕਰ ਰਿਹਾ।
ਦਸ ਸਾਲ ਤੋਂ।
ਹੂੰ
ਵਰਡ ਹੈ ਵੈਸੇ ਨਾ, ਹਵੇ ਹਵਾਲਾ ਕਾਰੋਬਾਰੀ ਹੈ।
ਤੇ ਫਿਲਹਾਲ ਤਾਂ ਇਹ ਹਵਾਲਾ ਮਨੀ ਹੈ, ਹੁਣ ਇਹ ਕਾਰੋਬਾਰੀ ਕਿੱਡਾ ਵੱਡਾ ਹੈ, ਕਿੰਨਾ ਹੈ, ਇਹ ਸਾਰਾ ਕੁਝ ਤਫਤੀਸ਼ ਆਏਗਾ।
ਹਵਾਲਾ ਮਨੀ ਹੈ, ਹਵਾਲਾ ਕਾਰੋਬਾਰੀ ਹੈ ਜਾਂ
ਸਿਰਫ ਇਹ ਇਕੱਲਾ ਹੀ ਹੈ ਜਾਂ ਇਹਦੇ ਨਾਲ ਹੋਰ ਵੀ ਕਿਹੜੇ ਬੰਦੇ ਹੈਗੇ?
ਦੇਖੋ, ਹੋਰ ਬੰਦੇ ਹੋ ਸਕਦੇ ਆ ਜੀ, ਇਕੱਲਾ ਬੰਦਾ ਤੇ ਕਿੰਨਾ ਕੁ ਕੰਮ ਕਰ ਸਕਦਾ।
ਤੇ ਜਿਹੜੀ ਗੱਡੀ ਗੱਡੀ ਜਿਹੜੀ ਫੜੀ ਗਈ, ਇਹਦੇ ਨਾਮ ਤੇ, ਇਹਦੀ ਆਪਣੀ ਪਰਸਨਲ ਪ੍ਰਾਪਰਟੀ?
ਉਹ ਮੇਰੇ ਕੋਲ ਇਨਪੁਟ ਨਹੀਂ ਹੈਗੀ, ਉਹ ਆਰਸੀ ਚੈੱਕ ਕਰਾਂਗੇ ਤਾਂ ਫੇਰ ਹੀ ਪਤਾ ਲੱਗੇਗਾ।
ਨਹੀਂ, ਮਨੀ ਐਕਸਚੇਂਜ।
ਕਮਲਜੀਤ ਕਮਲਜੀਤ ਨੇ ਇੱਕ ਚੈੱਕ ਕੀਤਾ ਹੋਣਾ ਕਮਲਜੀਤ ਦੀ ਗੱਡੀ ਦੇ ਨਾਮ ਤੇ ਕਾਗਜ਼ ਚੈੱਕ ਕੀਤੇ ਹੋਣੇ ਤੁਸੀਂ ਇਹਦੇ?
ਸਭ ਦੇ ਰਹੇ ਬਾਈਟ ਜੀ।
ਨਹੀਂ, ਗੱਡੀ ਦੇ ਕਾਗਜ਼ ਤੁਸੀਂ ਚੈੱਕ ਕੀਤੇ ਹੋਣੇ?
ਸਰ ਬਾਈਟ ਦੇ ਰਹੇ ਹੀ ਸਾਡੀ ਕੰਪੀਟੈਂਟ ਅਥਾਰਟੀ ਹੈ।
ਸਰ ਨੂੰ ਦੱਸਿਆ ਹੀ ਹੋਣਾ ਕਿ ਗੱਡੀ ਚੈੱਕ, ਸਰ ਸਰ ਨੂੰ ਦੱਸਿਆ ਹੀ ਹੋਣਾ ਤੁਸੀਂ।
ਦੇਖੋ, ਔਨ ਪੇਪਰਸ ਹੈ, ਸਰ ਨੇ ਕਿਹਾ ਸਾਰੀ ਚੀਜ਼ ਤੁਹਾਨੂੰ ਇਨਫੋਰਮੇਸ਼ਨ ਸ਼ੇਅਰ ਕਰਾਂਗੇ। ਸਾਰੇ ਕੁਐਸਚਨ ਸਰ ਦੇ ਤਿਆਰ ਹੈ, ਐਜ਼ ਪਰ ਕੁਐਸਚਨੇਅਰ ਅਸੀਂ ਤੁਹਾਨੂੰ ਜਵਾਬ ਦਾਂਗੇ।
ਸਰ ਸਰ ਐਸਾ ਸਰ ਨੂੰ ਦੱਸਿਆ ਤਾਂ ਹੋਣਾ ਹੀ ਹੈ ਗੱਡੀ ਤੇਰੇ ਨਾਮ ਤੇ।
ਸਰ ਨਹੀਂ, ਇਹਨਾਂ ਦੇ ਆਪਣੇ ਨਾਮ
ਸਾਡੀ ਪ੍ਰਾਇੋਰਟੀ ਗੱਡੀ ਦੇ ਕਾਗਜ਼ ਚੈੱਕ ਕਰਨ ਦੀ ਸੀ, ਸਾਡੀ ਪ੍ਰਾਇੋਰਟੀ ਸੀ ਵੀ ਜੋ ਮਿਲਿਆ ਪਹਿਲਾਂ ਉਹਨੂੰ ਕਾਊਂਟ ਕਰਨਾ।
ਸਰ ਫਿਰ ਵੀ ਕਿਉਂਕਿ ਜਦੋਂ ਗੱਡੀ 'ਚ ਮਿਲਿਆ, ਜਦੋਂ ਗੱਡੀ ਮਿਲਿਆ, ਉਹ ਗੱਡੀ ਕਿਆ ਇਹ ਪ੍ਰੋਪਰ।
ਦੇਖੋ, ਸਾਡੀ ਪ੍ਰਾਇੋਰਟੀ ਪਹਿਲਾਂ ਇਹ ਸੀ, ਐਸਪੀ ਸਾਹਿਬ ਰਾਤ ਭਰ ਜਾਗੇ ਨੇ, ਵੀ ਪਹਿਲਾਂ ਜਿਹੜੀ ਰਿਕਵਰੀ ਹੋਈ ਆ ਉਹਨੂੰ ਕਾਊਂਟ ਕਰਨਾ, ਉਹ 'ਚ ਕੁਝ ਇੱਧਰ ਉੱਧਰ ਨਾ ਹੋਏ, ਉਹਦੀ ਵੀਡੀਓਗ੍ਰਾਫੀ ਕਰਨੀ, ਫਿਰ ਉਹਨੂੰ ਸੀਲ ਕਰਨਾ, ਠੀਕ ਹੈ ਨਾ ਜੀ।
ਸਰ ਐਸਓ ਸਾਹਿਬ ਰਾਤ ਨੂੰ ਜਾ ਕੇ ਕੁਛ ਤੇ ਐਕਸਟਰਾ ਕੱਢਿਆ ਹੋਣਾ।
ਫਿਰ ਉਸ ਤੋਂ ਬਾਅਦ ਇਹ ਚੀਜ਼ਾਂ ਤਾਂ ਮਾਈਨਰ ਹੈ ਵੀ ਕਿਹਦੇ ਨਾਂ ਤੇ ਸੀ, ਕਿਹਦੇ ਨਹੀਂ, ਉਹ ਤਾਂ ਰੂਟੀਨ 'ਚ ਚੈੱਕ ਹੋ ਜਾਣਗੇ ਸਰ,
ਨਹੀਂ ਸਰ, ਉਹ ਛੋਟੀ ਜੀ ਗੱਲ ਦੇਖੋ, ਮੀਡੀਆ ਦੇ ਵਿੱਚ ਹੈ। ਹਾਂ ਵੀ ਇਹ ਗੱਡੀ ਕਿਹੜੀ ਇਹਨਾਂ ਦੇ ਆਪਣੇ ਨਾਮ ਤੇ ਸੀ ਜਾਂ ਕਿਸੇ ਦੇ ਨਾਮ ਤੇ ਸੀ ਜਾਂ ਕਿਸੇ ਉਹਦਾ ਮੰਗ ਕੇ ਲੈ ਕੇ ਆਇਆ ਸੀ ਹਵਾਲਾ ਪੈਸਾ ਕਿਹੜਾ ਲੈ ਕੇ?
ਉਹ ਤੁਹਾਨੂੰ ਦੱਸ ਦਿਆਂਗੇ ਇਨ ਡਿਊ ਕੋਰਸ ਆਫ ਟਾਈਮ।
ਅੱਛਾ, ਇੱਕ ਤੁਸੀਂ ਕਹਿ ਰਹੇ ਹੋ ਮਨੀ ਐਕਸਚੇਂਜ ਵੀ ਕਰਦਾ ਰਿਹਾ, ਇਹ ਕਿੰਨੇ ਚਿਰ ਤੋਂ ਕਰਦਾ ਸੀਗਾ, ਪਹਿਲਾਂ ਦੱਸਿਆ ਇਹਨੇ ਕੁਛ?
ਇਹ ਦਸ ਤੋਂ ਬਾਰਾਂ ਸਾਲ ਤੋਂ ਕਰ ਰਿਹਾ ਸੀਗਾ ਜੀ।
ਮਨੀ ਐਕਸਚੇਂਜ ਉਹਦੇ ਰਾਹੀਂ ਇਹ ਹਵਾਲਾ ਰਾਸ਼ੀ, ਉਹਦੇ ਰਾਹੀਂ ਇਹ ਕਰਦਾ ਸੀਗਾ ਹਵਾਲਾ ਰਾਸ਼ੀ ਦੇ ਪੈਸੇ ਜਿਹੜੇ।
ਹਾਂ, ਮਨੀ ਐਕਸਚੇਂਜ ਵੈਸਟਰਨ ਯੂਨੀਅਨ ਦਾ ਕੰਮ ਕਰਦਾ ਸੀਗਾ ਜੀ। ਤਾਂ ਹੁਣ ਇਹਦੇ ਕੋਲ ਐਡੀ ਵੱਡੀ ਅਮਾਉਂਟ ਪਕੜੀ ਗਈ ਹੈ, ਹੁਣ ਉਹ ਦੇਖਿਆ ਜਾਏਗਾ। ਵੈਸਟਰਨ ਯੂਨੀਅਨ ਤਾਂ ਹੁਣ
ਡਾਲਰ
ਤੇਰਾ
ਕੰਮ ਕਰਦੀ ਨਹੀਂ।
ਡਾਲਰ ਕਿੰਨੇ ਕਿੰਨੇ ਫੜੇ ਗਏ ਨੇ
ਦਫ਼ਤਰ ਹੈ ਕਿੱਥੇ? ਦਫ਼ਤਰ ਕਿੱਥੇ ਸੀ ਇਹਦਾ?
ਇਕੱਤੀ ਸੌ ਜੀ,
ਜੇ ਕਿਹੜੇ ਸੀਗੇ, ਅਮਰੀਕਨ, ਕੈਨੇਡੀਅਨ,
ਇਹਦੀ ਸਰ ਮਨੀ ਜਿਹੜੀ
ਯੂ ਐਸ ਡਾਲਰ।
U S dollar?
money exchange ਦਫ਼ਤਰ ਹੈ, ਰਜਿਸਟਰਡ ਹੈ ਜਾਂ ਜੋ ਮਨੀ ਐਕਸਚੇਂਜ ਦਾ ਕੰਮ ਕਰਦਾ ਰਜਿਸਟਰਡ ਹੈ ਇਹਦੀ ਹੈਗੀ ਕਿ?
ਰਜਿਸਟਰਡ ਹੈ ਦਫ਼ਤਰ ਕਿੱਥੇ ਇਹਦਾ?
ਨਹੀਂ ਨਹੀਂ, ਵੈਸਟਰਨ ਯੂਨੀਅਨ ਮਨੀ ਇਹ ਹੁਸ਼ਿਆਰਪੁਰ ਦਾ ਜੀ।
ਅੱਛਾ।
ਹਾਂਜੀ,
ਨਹੀਂ, ਉਹੀ ਮਨੀ ਐਕਸਚੇਂਜ ਕਰਦਾ ਸੀਗਾ, ਫਿਰ ਤਾਂ ਕੋਈ ਕੋਈ
ਕੀ ਇਹਦੇ
ਪਰ ਹੁਣ ਵੈਸਟਰਨ ਯੂਨੀਅਨ ਤਾਂ ਰਹੀ ਨਹੀਂ ਨਾ ਜੀ,
ਨਾ ਰਜਿਸਟਰਡ ਤਾਂ ਹੋਣਾ ਚਾਹੀਦਾ।
ਹੂੰ
ਫਿਰ।
ਤਾਂ ਉਹ ਹੁਣ
it means proper ਹਵਾਲਾ ਕਾਰੋਬਾਰੀ ਹੋ ਗਿਆ ਫਿਰ।
ਆਰ ਬੀ ਆਈ ਵੱਲੋਂ ਲਾਇਸੈਂਸਿੰਗ ਹੋਏਗੀ ਤੇ ਹੋਏਗਾ, ਉਹ ਉਹੀ ਚੀਜ਼ਾਂ ਸਾਰੀਆਂ ਜਿਹੜੀਆਂ।
ਤੁਹਾਡਾ ਮਤਲਬ ਇਹ ਹੋ ਗਿਆ ਹਵਾਲਾ ਕਾਰੋਬਾਰੀ ਹੈ
ਇੱਕ ਚੀਜ਼ ਹੋਰ
ਆਉਣ ਵਾਲੇ ਸਮੇਂ ਤੇ ਵੱਡਾ
ਅਵੈਧ।
Other department other department
ਖੁਲਾਸਾ ਜਿਹੜਾ ਹੋਰ ਹੋ ਸਕਦਾ ਜਲੰਧਰ ਵੱਡਾ ਖੁਲਾਸਾ ਕਰ
ਹੋਰ ਵੀ ਕੁਝ ਹੋ ਸਕਦਾ।
other ਕਿਹੜੇ ਡਿਪਾਰਟਮੈਂਟ ਨੂੰ ਦੀ ਇਨਫੋਰਮੇਸ਼ਨ ਦਿੱਤੀ ਗਈ ਹੈ ਪੁਲਿਸ ਵੱਲੋਂ?
ਸਕਦਾ।
ਹਾਂਜੀ, ਨਹੀਂ, ਹਾਲੇ ਤਾਂ ਪੁਲਿਸ ਕੋਲ ਹੀ ਹੈ, ਹਾਲੇ ਪੁਲਿਸ ਕੋਲ ਹੀ ਹੈ ਹਾਲੇ।
ਅਦਰ ਕਿਹੜੇ ਹੋਰ ਡਿਪਾਰਟਮੈਂਟ, ਲਾਈਕ ਇਨਕਮ ਟੈਕਸ ਕੁਛ?
ਨਹੀਂ, ਗੱਲਬਾਤ ਹੋਈ ਹੈ ਕਿ ਕਿਸ ਕਿੱਥੇ ਪੈਸੇ ਦੇ ਡਿਲੀਵਰ ਕਰਨ ਦੀ ਗੱਲ ਕਰ ਰਿਹਾ ਸੀ?
ਨਹੀਂ, ਹਾਲੇ ਉਹ ਆਏਗਾ ਜੀ, ਤਫਤੀਸ਼ ਆਏਗਾ। ਹਾਂਜੀ,
ਮਨਜੀਤ ਜੀ ਵੀ ਡਿਪਲੋਮੈਟਿਕ ਜਵਾਬ ਦੇਣਾ।
Thank you ਜੀ, thank you. ਠੀਕ ਹੈ ਜੀ, thank you sir.
Thank you ਜੀ, thank.